ਦੇ ਤਾਜਪੁਰ ਦੇ ਵਿਖੇ ਕੱਲ ਰਾਤ ਦੋ ਤਰ੍ਹਾਂ ਦੇ ਵਿਚਾਲੇ ਜੁੜੀ ਲੜਾਈ ਦੇ ਦੌਰਾਨ ਇੱਕ ਵਿਅਕਤੀ ਨੇ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਫਾਇਰ ਕਰ ਦਿੱਤਾ, ਜਿਸ ਤੇ ਥਾਣਾ ਡਿਵੀਜ਼ਨ ਨੰਬਰ ਸੱਤ ਦੀ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਫਾਇਰ ਕਰਨ ਵਾਲੇ ਵਿਅਕਤੀ ਉੱਤੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸਦੇ ਕਿ ਏਸੀਪੀ ਸੁਮਿਤ ਸੂਦ ਦੇ ਵੱਲੋਂ ਇਹ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਇਸ ਵਿਅਕਤੀ ਦੇ ਵੱਲੋਂ ਇੱਕ ਮਹੀਨਾ ਪਹਿਲਾਂ ਹੀ ਇਸ ਰਿਵਾਲਵਰ ਦਾ ਲਾਇਸੈਂਸ ਲਿਆ ਗਿਆ ਸੀ ਅਤੇ ਇੱਕ ਮਹੀਨੇ ਦੌਰਾਨ ਹੀ ਇਸ ਵੱਲੋਂ ਝਗੜੇ ਦੇ ਦੌਰਾਨ ਫਾਇਰ ਕਰ ਦਿੱਤੇ ਗਏ, ਜਿਸ ਦੇ ਕਾਰਨ ਇਸ ਵਿਅਕਤੀ ਅਤੇ ਇਸ ਦੇ ਸਾਥੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਦਾ ਲਾਇਸੈਂਸੀ ਹਥਿਆਰ ਵੀ ਜ਼ਬਤ ਕੀਤਾ ਗਿਆ ਹੈ।
ਲੇਟ ਆਵਰਸ ਦੇ ਵਿੱਚ ਇੱਕ ਮਾਮਲਾ ਸਾਡੇ ਸਾਹਮਣੇ ਧਿਆਨ ਦੇ ਵਿੱਚ ਆਇਆ ਸੀਗਾ ਕਿ ਤਾਜਪੁਰ ਰੋਡ ਦੇ ਨੇੜੇ ਜਿਹੜੀਆਂ ਨੇ ਕੁਝ ਵਿਅਕਤੀ, ਕਿਸੇ ਵਿਅਕਤੀ ਨੇ ਫਾਇਰ ਕੀਤੇ ਨੇ, ਤੇ ਉਹਦੇ ਸੰਬੰਧੀ ਸਾਡੀ ਪੁਲਿਸ ਟੀਮ ਜਿਹੜੀ ਹੈ ਉਹ ਬੜੀ ਸਵਿਫਟਲੀ ਉਹਨਾਂ ਨੇ ਜਿਹੜਾ ਕੰਮ ਕਰਦੇ ਹੋਏ ਮੌਕੇ ਤੇ ਪਹੁੰਚੇ ਤੇ ਉੱਥੇ ਦੋ ਧਿਰਾਂ ਦਾ ਝਗੜਾ ਹੋਇਆ ਸੀ। ਇੱਕ ਸਾਈਡ ਦੇ ਉੱਤੇ ਗੰਗਾ ਸਾਗਰ ਔਰ ਦੂਸਰੇ ਧਿਰ ਦੇ ਵਿੱਚ ਜਿਹੜਾ ਹੈ ਲੜਕਾ, ਉਹਦਾ ਨਾਮ ਸੀ ਦੀਪਕ ਰਾਜਪੂਤ। ਇਹ ਦੋਨੋਂ ਧਿਰਾਂ ਦਾ ਆਪਸ ਦੇ ਵਿੱਚ ਪੈਸਿਆਂ ਨੂੰ ਲੈਣ ਦੇਣ ਲਈ ਲੈ ਕੇ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ ਸੀਗਾ। ਤੋ ਇਸ ਲੜਾਈ ਝਗੜੇ ਦੇ ਦਰਮਿਆਨ ਜਿਹੜਾ ਗੰਗਾ ਸਾਗਰ ਜਿਹੜਾ ਸੀ ਵਿਅਕਤੀ, ਇਹਨੇ ਉੱਥੇ ਫਾਇਰਿੰਗ ਕਰ ਦਿੱਤੀ ਤੇ ਉਹਦੇ ਵਿੱਚ ਇਹਨੇ ਆਪਣੇ ਬੱਤੀ ਬੋਰ ਦਾ ਜਿਹੜਾ ਇਹਦਾ ਪਿਸਟਲ ਹੈ, ਉਹਦੇ ਨਾਲ ਇਹਨੇ ਦੋ ਫਾਇਰ ਕੀਤੇ। ਬੜੀ ਇਸ ਅਸੀਂ ਪ੍ਰਮਾਤਮਾ ਦਾ ਬੜਾ ਸ਼ੁਕਰ ਅਦਾ ਕਰਦੇ ਹਾਂ ਕਿ ਉਹ ਜਿਹੜੇ ਫਾਇਰ ਹੋਏ ਉਹ ਕਿਸੇ ਦੇ ਨਹੀਂ ਲੱਗੇ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਅਲਬੱਤਾ ਦੋਨੋਂ ਧਿਰਾਂ ਦੇ ਆਪਸ ਦੇ ਵਿੱਚ ਲੜਾਈ ਝਗੜੇ ਦੇ ਦੌਰਾਨ ਉਸ ਤਰ੍ਹਾਂ ਜਿਹੜੀਆਂ ਬਲੰਟ ਸੱਟਾਂ ਵਗੈਰਾ ਲੱਗੀਆਂ ਨੇ। ਤੋ ਜਦੋਂ ਅਸੀਂ ਉੱਥੇ ਪਹੁੰਚ ਕੇ ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ ਤੇ ਦੋਨੋਂ ਧਿਰਾਂ ਇੱਕ ਦੂਜੇ ਨੂੰ ਜਿਸ ਤਰ੍ਹਾਂ ਹੁੰਦਾ ਕੋਈ ਨਾਮ ਲੈਣ ਲਈ ਤਿਆਰ ਨਹੀਂ ਸੀਗਾ। ਤਾਂ ਫਿਰ ਪੁਲਿਸ ਨੇ, ਬਟ ਕਿਉਂਕਿ ਇਹ ਇੱਕ ਬੜਾ ਵੱਡਾ ਜੁਰਮ ਹੁੰਦਾ ਕਿ ਜਦੋਂ ਕੋਈ ਪਬਲਿਕਲੀ ਕੋਈ ਵਿਅਕਤੀ ਫਾਇਰ ਕਰ ਦਿੰਦਾ, ਤਾਂ ਉਸ ਚੀਜ਼ ਨੂੰ ਅਸੀਂ ਜਿਹੜਾ ਉਹਦਾ ਸੰਗਿਆਨ ਲੈਂਦੇ ਹੋਏ ਇਸ ਕੇਸ ਦੇ ਵਿੱਚ F I R number ਬਾਨਵੇਂ ਸੱਤ ਚਾਰ ਦੋ ਹਜ਼ਾਰ ਪੱਚੀ, ਇੱਕ ਨੌਂ ਚਾਰ ਦੋ, ਇੱਕ ਪੰਦਰਾਂ ਦੋ, ਇੱਕ ਸੌ ਛੱਬੀ ਦੋ, ਤਿੰਨ ਸੌ ਇਕਵੰਜਾ ਤਿੰਨ, ਇੱਕ ਸੌ ਪੱਚੀ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਔਰ ਪੱਚੀ ਸਤਾਈ ਆਰਮਸ ਐਕਟ ਦੇ ਤਹਿਤ ਜਿਹੜਾ ਇਹ ਮਾਮਲਾ ਦਰਜ ਕੀਤਾ।